ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ Matt te parda series ਵਿੱਚ ਅੱਗੇ ਕੀ ਹੋਇਆ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਵੇਂ ਪ੍ਰੀਤੀ ਨੇ ਆਪਣੇ ਘਰ ਹਿੰਮਤ ਕਰਕੇ ਫੋਨ ਕੀਤਾ ਤੇ ਜੀਤਾ ਨੇ ਅੱਗੇ ਉਸ ਨੂੰ ਕਿੰਨੀਆਂ ਖਰੀਆਂ ਖੋਟੀਆਂ ਗੱਲਾਂ ਸੁਣਾਈਆਂ ਤੇ ਸੋਨੂੰ ਨੂੰ ਪਤਾ ਲੱਗਣ ਤੋਂ ਬਾਅਦ ਉਸਨੇ ਕੀ ਕਿਹਾ। ਇਹ ਸਾਰਾ ਕੁਝ ਜਾਣਨ ਲਈ ਸਾਡੇ ਚੈਨਲ ਤੇ ਬਣੇ ਰਹੋ, ਵੀਡੀਓ ਨੂੰ ਪੂਰੀ ਦੇਖੋ, ਸ਼ੇਅਰ ਕਰੋ, ਲਾਈਕ ਕਰੋ। ਤੁਹਾਡਾ ਸਾਰਿਆਂ ਦਾ ਪਿਆਰ ਸਾਡੇ ਲਈ ਬਹੁਤ ਜ਼ਰੂਰੀ ਹੈ। ਤੇ ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਕਿਵੇਂ ਮੱਤ ਦਾ ਪਰਦਾ ਵਿੱਚ ਤੁਸੀਂ ਦੇਖਿਆ ਕਿ ਪਹਿਲਾਂ ਤਾਂ ਪ੍ਰੀਤੀ ਨੇ ਰੋਟੀ ਬਣਾਉਣ ਲੱਗੀ ਤੇ vicky ਨੇ ਉਸ ਨੂੰ ਰੋਟੀ ਬਣਾਉਣ ਤੋਂ ਮਨਾ ਕਰ ਦਿੱਤਾ ਤੇ ਕਿਹਾ ਕਿ ਤੂੰ ਸਿਰਫ ਮੈਗੀ ਬਣਾ ਲਾ, ਅਸੀਂ ਦੋਨੋਂ ਮੈਗੀ ਖਾ ਲਵਾਂਗੇ। ਸੰਦੀਪ ਦੇ ਮਨਾ ਕਰਨ ਤੋਂ ਬਾਅਦ ਵੀ ਉਸ ਨੇ ਕਰਨ ਲਈ ਮੈਗੀ ਰੱਖੀ, ਕਿਉਂਕਿ ਸੰਦੀਪ ਦਾ ਕਹਿਣਾ ਇਹ ਸੀ ਕਿ ਕਰਨ ਨੂੰ ਮੈਗੀ ਡਾਕਟਰ ਨੇ ਬੰਦ ਕੀਤੀ ਹੋਈ ਹੈ ਤੇ ਉਸ ਨੂੰ ਬਾਹਰ ਦੀਆਂ ਚੀਜ਼ਾਂ ਖਾਣ ਲਈ ਮਨਾ ਕੀਤਾ ਹੋਇਆ ਹੈ ਤੇ ਤੂੰ ਉਸ ਨੂੰ ਮੈਗੀ ਦਾ ਪਤਾ ਨਾ ਲੱਗਣ ਦੇਈਂ। ਪਰ ਉਸਦੇ ਬਾਵਜੂਦ vicky ਨੇ ਉਸ ਨੂੰ ਕਿਹਾ ਕਿ ਨਹੀਂ, ਤੂੰ ਉਸ ਨੂੰ ਮੈਗੀ ਜ਼ਰੂਰ ਦੇ ਖਾਣ ਵਾਸਤੇ, ਤਾਂ ਕਿ ਉਹ ਹਮੇਸ਼ਾ ਸਾਡੇ ਨਾਲ ਪਿਆਰ ਕਰਦਾ ਰਹੇ, ਕਿਉਂਕਿ ਉਹ ਬੱਚਾ ਹੈ। ਤੁਹਾਨੂੰ ਪਤਾ ਹੀ ਹੈ, ਬੱਚਿਆਂ ਨੂੰ ਭਰਮਾਉਣਾ ਬਹੁਤ ਸੌਖਾ ਹੈ ਤੇ ਬੱਚੇ ਸਿਰਫ ਚੀਜ਼ ਪਿੱਛੇ ਹੀ ਦੂਸਰਿਆਂ ਦੇ ਬਣ ਜਾਂਦੇ ਹਨ, ਜਦ ਕਿ ਸੰਦੀਪ ਇਹ ਬਿਲਕੁਲ ਨਹੀਂ ਚਾਹੁੰਦੀ। ਸੰਦੀਪ ਦਾ ਕਹਿਣਾ ਇਹ ਹੈ ਕਿ ਉਹ ਪ੍ਰੀਤੀ ਤੇ vicky ਤੋਂ ਜਿੰਨਾ ਜ਼ਿਆਦਾ ਦੂਰ ਰਹੂਗਾ, ਉਨਾ ਹੀ ਵਧੀਆ ਰਹੂਗਾ। ਉਸ ਦੇ ਮਾਨਸਿਕ ਤੌਰ 'ਤੇ ਵੀ ਉਸ ਨੂੰ ਬਹੁਤ ਗਲਤ ਪ੍ਰਭਾਵ ਪੈ ਰਿਹਾ ਹੈ, ਕਿਉਂਕਿ ਉਸ ਨੂੰ ਬਾਹਰ ਬੱਚੇ ਵੀ ਛੇੜਦੇ ਹਨ ਕਿ ਤੇਰੇ ਚਾਚੇ ਨੇ ਤਾਂ ਭੱਜ ਕੇ ਵਿਆਹ ਕਰਾਇਆ ਹੈ, ਤੇਰੀ ਚਾਚੀ ਤਾਂ ਭੱਜ ਕੇ ਆਈ ਹੈ, ਜਿਸ ਨਾਲ ਬੱਚਿਆਂ 'ਤੇ ਬਹੁਤ ਬੁਰਾ ਪ੍ਰਭਾਵ ਪੈਂਦਾ ਹੈ। ਜਿਵੇਂ ਸਾਨੂੰ ਪਤਾ ਹੀ ਹੈ ਕਿ ਬੱਚੇ ਜੋ ਸੁਣਦੇ ਹਨ, ਜੋ ਦੇਖਦੇ ਹਨ, ਉਹੀ ਕੈਚ ਕਰਦੇ ਹਨ ਤੇ ਇਸ ਨਾਲ ਕਰਨ 'ਤੇ ਗਲਤ ਪ੍ਰਭਾਵ ਪੈ ਰਿਹਾ ਹੈ, ਜਿਸ ਕਾਰਨ ਸੰਦੀਪ ਬਹੁਤ ਜ਼ਿਆਦਾ ਪਰੇਸ਼ਾਨ ਰਹਿਣ ਲੱਗ ਪਈ ਹੈ। ਪਰ vicky ਹੁਣਾਂ ਨੂੰ ਕੋਈ ਫਰਕ ਨਹੀਂ ਪੈਂਦਾ। ਤੇ ਦੂਜੇ ਪਾਸੇ ਪ੍ਰੀਤੀ ਨੇ ਹਿੰਮਤ ਕਰਕੇ ਆਪਣੇ ਘਰ ਫੋਨ ਲਾਉਣ ਦੀ ਕੋਸ਼ਿਸ਼ ਕੀਤੀ। ਉਸ ਨੇ ਪਹਿਲਾਂ ਦੋ ਤਿੰਨ ਵਾਰੀ ਫੋਨ ਲਗਾਇਆ, ਪਰ ਅੱਗੋਂ ਕੋਈ ਗੱਲ ਨਹੀਂ ਕੀਤੀ। ਬਾਅਦ ਵਿੱਚ ਜਦੋਂ ਤਿੰਨ ਚਾਰ ਵਾਰੀ ਫੋਨ ਲਾਉਣ ਤੋਂ ਬਾਅਦ ਜੀਤਾ ਨੇ ਉਸ ਨੂੰ ਕਿਹਾ ਕਿ ਜੇਕਰ ਕਿਸੇ ਨੇ ਫੋਨ ਕਰਨਾ ਹੁੰਦਾ ਤਾਂ ਅੱਗੋਂ ਗੱਲ ਵੀ ਕਰ ਲਿਆ ਕਰੋ, ਫੋਨ ਕਰਨ ਦਾ ਕੀ ਫਾਇਦਾ। ਤਾਂ ਉਸ ਨੇ ਫਿਰ ਸੋਚਿਆ ਕਿ ਚੱਲ ਮੈਂ ਗੱਲ ਕਰ ਲੈਂਦੀ ਹਾਂ। ਜਿੱਦਾਂ ਹੀ ਉਸਨੇ ਫੋਨ 'ਤੇ ਹੈਲੋ ਬੋਲੀ ਅਤੇ ਦੱਸਿਆ ਕਿ ਮੈਂ ਪ੍ਰੀਤ ਬੋਲਦੀ ਹਾਂ, ਤਾਂ ਜੀਤਾ ਨੇ ਉਸਨੂੰ ਬਹੁਤ ਹੀ ਜ਼ਿਆਦਾ ਗੁੱਸਾ ਕੀਤਾ। ਉਸਨੇ ਮੰਮੀ ਨਾਲ ਗੱਲ ਕਰਾਉਣ ਨੂੰ ਕਿਹਾ, ਪਰ ਜੀਤਾ ਨੇ ਉਸਨੂੰ ਬਹੁਤ ਝਿੜਕਾਂ ਮਾਰੀਆਂ ਅਤੇ ਕਿਹਾ ਕਿ ਤੂੰ ਸਾਡੇ ਲਈ ਮਰ ਗਈ ਹੈ, ਅਸੀਂ ਤੇਰਾ ਅੰਤਿਮ ਸੰਸਕਾਰ ਵੀ ਕਰਤਾ ਹੈ, ਤੇਰੀਆਂ ਸਾਰੀਆਂ ਚੀਜ਼ਾਂ ਨੂੰ ਅੱਗ ਲਾ ਕੇ ਫੂਕਤਾ ਹੈ, ਦੁਬਾਰਾ ਇੱਥੇ ਫੋਨ ਕਰਨ ਦੀ ਕੋਈ ਲੋੜ ਨਹੀਂ ਹੈ, ਨਾਲੇ ਮੰਮੀ ਵੀ ਤੇਰੇ ਲਈ ਮਰ ਚੁੱਕੇ ਹਨ, ਸਾਡਾ ਤੇਰੇ ਨਾਲ ਕੋਈ ਰਿਸ਼ਤਾ ਨਹੀਂ ਹੈ। ਸੋਨੂੰ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਿਆ ਤਾਂ ਸੋਨੂੰ ਨੇ ਵੀ ਉਸ ਨੂੰ ਬਹੁਤ ਫਿੱਟ ਲਾਹਨਤਾਂ ਪਾਈਆਂ ਅਤੇ ਕਿਹਾ ਕਿ ਉਸ ਨੂੰ ਕਹਿ ਦੁਬਾਰਾ ਇਸ ਘਰ ਵਿੱਚ ਫੋਨ ਨਹੀਂ ਕਰਨਾ ਤੇ ਉਸ ਦਾ ਨੰਬਰ ਬਲੌਕ ਕਰ ਦੇ। ਹੁਣ ਅਸੀਂ ਅੱਗੇ ਦੇਖਾਂਗੇ ਕਿ ਆਉਣ ਵਾਲੀ ਸੀਰੀਜ਼ ਵਿੱਚ ਕੀ ਹੁੰਦਾ ਹੈ। ਇਹ ਬਹੁਤ ਹੀ ਇੰਟਰਸਟਿੰਗ ਸੀਰੀਜ਼ ਬਣਦੀ ਜਾ ਰਹੀ ਹੈ। ਘਰ ਤੋਂ ਭੱਜਣ ਵਾਲੀਆਂ ਕੁੜੀਆਂ ਨਾਲ ਕੀ ਹੁੰਦਾ ਹੈ, ਇਸ ਕਹਾਣੀ ਵਿੱਚ ਦਿਖਾਇਆ ਜਾ ਰਿਹਾ ਹੈ। ਤੁਸੀਂ ਸਾਡੇ ਚੈਨਲ ਨਾਲ ਇਸੇ ਤਰ੍ਹਾਂ ਬਣੇ ਰਹੋ। ਤੁਹਾਡਾ ਸਾਰਿਆਂ ਦਾ ਧੰਨਵਾਦ। Thank you.